ਨਾ ਆਵੇ, ਐਨੇ ਆਵੇ ਸਰ।
ਢੱਕੀ ਵੀ ਹੈ ਨਾਲੇ।
ਉਹ ਜਿਹੜਾ ਗਲ ਚ ਪਾਇਆ ਤਾਂ ਮੈਨੂੰ ਲੱਗਦਾ ਕੱਪੜਾ ਉਹਦੇ ਨਾਲ ਹੀ ਰੱਖੀ ਹੈਗਾ ਇਹ।
ਇਹ
ਉਹੀ ਹੈ ਗਲ ਚ ਪਾਇਆ ਉਹ ਦੂਜੀ ਤਰ੍ਹਾਂ ਫੜ ਲਿਆ ਹੈ ਨਾ।
ਨੰਗਲ ਵਿੱਚ ਚੋਰੀ ਦੀਆਂ ਵਾਰਦਾਤਾਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਨਿਆ ਨੰਗਲ ਤੋਂ। ਨਿਆ ਨੰਗਲ ਸੈਕਟਰ 2 ਮਾਰਕੀਟ ਤੋਂ ਚੋਰੀ ਦਾ ਸ਼ਿਕਾਰ ਹੋਏ ਦੁਕਾਨਦਾਰ ਨੇ ਦੱਸਿਆ ਕਿ ਉਹ ਸਾਹਿਲ ਸਟੂਡੀਓ ਨਾਮ ਦੇ ਨਾਲ ਸੈਕਟਰ 2 ਰਵਿਦਾਸ ਮੰਦਰ ਦੇ ਨਾਲ ਦੁਕਾਨ ਕਰਦੇ ਨੇ। ਜਦੋਂ ਉਹਨਾਂ ਨੇ ਸਵੇਰੇ ਆ ਕੇ ਵੇਖਿਆ ਤਾਂ ਦੁਕਾਨ ਦੇ ਸ਼ਟਰ ਨੂੰ ਲਗਾਇਆ ਗਿਆ ਤਾਲਾ ਮੌਜੂਦ ਨਹੀਂ ਸੀ। ਜਦੋਂ ਉਹਨਾਂ ਨੇ ਸ਼ਟਰ ਚੱਕ ਕੇ ਦੇਖਿਆ ਤਾਂ ਦੁਕਾਨ ਦੇ ਅੰਦਰ ਲੱਗੀ ਸੈਮਸੰਗ ਦੀ 55 ਇੰਚ ਦੀ ਐਲਈਡੀ ਚੋਰੀ ਹੋ ਚੁੱਕੀ ਸੀ। ਜਿਸ ਨੂੰ ਲੈ ਕੇ ਜਦੋਂ ਉਹਨਾਂ ਨੇ ਸੀਸੀਟੀਵੀ ਖੰਗਾਲੇ ਤਾਂ ਉਸ ਵਿੱਚ ਸਾਫ਼ ਦਿਖ ਰਿਹਾ ਸੀ ਕਿ ਇੱਕ ਨੌਜਵਾਨ ਐਲਈਡੀ ਨੂੰ ਕੱਪੜੇ ਨਾਲ ਢੱਕ ਕੇ ਮੋਢੇ ਤੇ ਰੱਖ ਲਿਜਾ ਰਿਹਾ ਹੈ। ਜਿਸ ਨੂੰ ਲੈ ਕੇ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਇਹੋ ਜਿਹੀਆਂ ਚੋਰੀ ਦੀਆਂ ਘਟਨਾਵਾਂ ਤੇ ਰੋਕ ਲਗਾਈ ਜਾਵੇ। ਨਿਆ ਨੰਗਲ ਚੌਂਕੀ ਇੰਚਾਰਜ ਸਰਤਾਜ ਸਿੰਘ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਤੇ ਬੰਦੇ ਦੀ ਪਛਾਣ ਹੋਣ ਤੇ ਮਾਮਲੇ ਨੂੰ ਜਲਦ ਹੀ ਹੱਲ ਕਰ ਲਿਆ ਜਾਵੇਗਾ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਤੇ ਮੌਜੂਦ ਲੋਕਾਂ ਨੇ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮੇਰੀ ਕਪੂਰ ਟੇਲਰ ਦੁਕਾਨ ਹੈ ਜੀ ਤੇ ਸਾਡੇ ਨਾਲ ਹੀ ਸਾਹਿਲ ਸਟੂਡੀਓ ਹੈਗਾ, ਸਤੀਸ਼ ਕੁਮਾਰ ਦੀ ਦੁਕਾਨ ਹੈ ਔਰ ਫੋਟੋਗ੍ਰਾਫਰੀ ਦੀ ਦੁਕਾਨ ਹੈ। ਉਹਦੇ ਰਾਤੀ ਚੋਰੀ ਹੋਈ ਹੈ। ਤਾਂ ਉਹਦੀ ਐਲਈਡੀ ਲੈ ਗਏ ਜੀ 56 ਇੰਚੀ ਸੈਮਸੰਗ ਦੀ। ਮੰਗ ਇਹੀ ਕਰਦੇ ਹਾਂ ਜੀ ਵੀ ਅਸੀਂ ਫੋਟੋ ਕਲਿੱਪ ਪੁਲਿਸ ਨੂੰ ਦੇਤੀਆਂ ਹੈਗੀਆਂ ਵੀ ਪੁਲਿਸ ਜਲਦੀ ਤੋਂ ਜਲਦੀ ਕਾਰਵਾਈ ਕਰੇ।
ਸੈਕਟਰ 2 ਮਾਰਕੀਟ 'ਚ ਪਹਿਲੀ ਘਟਨਾ ਨਹੀਂ ਹੈ, ਅੱਗੇ ਵੀ ਇਦਾਂ ਦੀਆਂ ਘਟਨਾ ਹੁੰਦੀਆਂ ਰਹਿੰਦੀਆਂ ਔਰ ਮੇਰਾ ਖਿਆਲ ਹੈ ਕਿ ਇੱਕ ਦਿਨ ਦੇ ਵਿੱਚ ਇੱਕ ਦੋ ਘਟਨਾ ਲਾਜ਼ਮੀ ਹੋਣ ਲੱਗ ਸ਼ੁਰੂ ਹੋ ਗਈਆਂ ਵਾ ਇਹ। ਔਰ ਇਹ ਅੱਗੇ ਨਾਲੋਂ ਕ੍ਰਾਈਮ ਇੰਨਾ ਜ਼ਿਆਦਾ ਵਧਿਆ ਕਰਦਾ। ਔਰ ਇਹ ਜਿਹੜਾ ਸਾਹਿਲ ਸਟੂਡੀਓ ਹੈ, ਇਹ ਕੋਈ ਵੱਡੀ ਗੱਲ ਨਹੀਂ, ਇਹ ਆਮ ਰੋਡ ਹੈ, ਆਉਣ ਜਾਣ ਦਾ ਰੋਡ ਹੈ, ਇੱਥੇ ਪਬਲਿਕ ਆਉਂਦੀ ਜਾਂਦੀ ਹੈ ਔਰ ਆਉਂਦੀ ਜਾਂਦੀ ਪਬਲਿਕ ਦੇ ਵਿੱਚ ਸਵੇਰੇ 3:45 ਵਜੇ ਜਾਂ 4 ਵਜੇ ਐਡਾ ਵੱਡਾ ਕੰਮ ਹੋ ਜਾਵੇ ਤਾਂ ਬੜੀ ਸ਼ਰਮ ਦੀ ਗੱਲ ਹੈ। ਔਰ ਇਹ ਸ਼ਹਿਰ ਦੇ ਲਈ ਹਰ ਬੰਦੇ ਲਈ ਸੋਚਣਾ ਪੈਣਾ ਕਿ ਇਹ ਰੋਜ਼ ਦਿਨ ਪ੍ਰਤੀ ਦਿਨ ਜਿਹੜੀਆਂ ਇਹ ਚੀਜ਼ਾਂ ਵੱਧਦੀਆਂ, ਇਹਨੂੰ ਕਿੱਦਾਂ ਘਟਾਇਆ ਜਾਵੇ। ਕਿਆ ਪੁਲਿਸ ਪ੍ਰਸ਼ਾਸਨ ਇਹਦੀ ਜ਼ਿੰਮੇਵਾਰੀ ਲੈਂਦਾ ਕਿ ਇਹ ਜਿਹੜੀਆਂ ਚੀਜ਼ਾਂ ਅੱਗੇ ਵਾਸਤੇ ਨਹੀਂ ਹੋਣਗੀਆਂ?
ਸੀਸੀਟੀਵੀ 'ਚ ਕਹਿਣਾ ਚਾਹੋਗੇ?
ਸੀਸੀਟੀਵੀ ਸਰ ਆਇਆ ਵਾ ਔਰ ਬੰਦੇ ਦੀ ਪਹਿਚਾਣ ਤਾਂ ਪਤਾ ਲੱਗਦੀ ਹੈ, ਲੇਕਿਨ ਪ੍ਰੋਪਰ ਤਾਂ ਹੁਣ ਪੁਲਿਸ ਨੇ ਹੀ ਉਹਨੂੰ ਡਿਕਲੇਅਰ ਕਰਨਾ। ਅਸੀਂ ਲੋਕ ਤਾਂ ਕਹਿ ਸਕਦੇ ਨਾ ਕਿ ਇਹ ਬੰਦਾ ਦਾ ਸੀਸੀਟੀਵੀ ਕੈਮਰਾ ਦੀ ਫੁਟੇਜ ਅਸੀਂ ਪੁਲਿਸ ਨੂੰ ਦੇ ਦਿੱਤੀ ਹੈ ਕਿ ਪੁਲਿਸ ਵਾਲਿਆਂ ਨੇ ਹੁਣ ਕਲੀਅਰ ਕਰਨਾ ਵੀ ਇਹਨੂੰ ਬੰਦੇ ਨੂੰ ਪਕੜਦੇ ਆ, ਨਹੀਂ ਪਕੜਦੇ, ਕੀ ਕਰਦੇ, ਉਹ ਪੁਲਿਸ ਦੀ ਰਿਸਪੌਂਸਿਬਿਲਟੀ ਹੈ। ਉਹ ਤਾਂ ਅਸੀਂ ਉਹਨਾਂ ਨੂੰ ਜੋ ਡਾਕੂਮੈਂਟ ਚਾਹੀਦੇ ਸੀ ਸਾਰੇ ਉਹ ਕੰਪਲੀਟ ਕਰਕੇ ਦੇ ਦਿੱਤੇ।
ਇਹ ਦੁਕਾਨ ਹੈਗੀ ਜੀ ਫੋਟੋਗ੍ਰਾਫੀ ਦੀ ਤੇ ਸਾਹਿਲ ਸਟੂਡੀਓ ਇਹਦਾ ਨਾਂ ਹੈ ਦੁਕਾਨ ਦਾ।
ਤੇ ਜਿਹੜਾ ਪ੍ਰੋਪਰਾਈਟਰ ਹੈਗਾ, ਮਤਲਬ ਮਾਲਕ ਹੈ, ਉਹਦਾ ਨਾਮ ਸਤੀਸ਼ ਕੁਮਾਰ ਹੈ ਜੀ। ਮੈਂ ਖੁਦ। ਇਹ ਰਾਤ ਚੋਰੀ ਹੋਈ ਹੈ ਜੀ, ਜਿਹਦੇ ਵਿੱਚ 55 ਇੰਚ ਦੀ ਐਲਈਡੀ ਸੀਗੀ, ਉਹ ਚੋਰੀ ਹੋਈ ਹੈ। ਤੇ ਬਾਕੀ ਥੋੜ੍ਹਾ ਬਹੁਤ ਹੋਰ ਸੀਗਾ ਕੋਈ ਗੱਲੇ 'ਚ ਥੋੜ੍ਹੇ ਬਹੁਤੇ ਪੈਸੇ ਹੋਣਗੇ ਖੁੱਲ੍ਹੇ ਖੁੱਲ੍ਹੇ, ਉਹ ਲੈ ਕੇ ਗਏ ਆ। ਬਸ ਮੇਨ ਜ਼ਿਆਦਾ ਐਲਈਡੀ ਤੇ ਜ਼ਿਆਦਾ ਫੋਕਸ ਸੀਗਾ ਜੀ। ਹਾਂਜੀ, ਉਹਦੇ ਵਿੱਚ ਸਾਨੂੰ ਕੁਛ ਅਸੀਂ ਵੀਡੀਓ ਦੇ ਕਲਿੱਪ ਮਿਲੇ ਆ, ਜਿਹਦੇ ਵਿੱਚ ਉਹ ਇੱਕ ਸਿੰਗਲ ਹੀ ਬੰਦਾ ਹੈਗਾ ਜਿਹੜਾ ਲੈ ਕੇ ਮੋਢੇ ਤੇ ਰੱਖ ਕੇ ਲੈ ਕੇ ਜਾਂਦਾ ਤੇ ਫੇਸ ਤੋਂ ਵੀ ਪਤਾ ਲੱਗਦਾ ਵੀ ਕੌਣ ਹੈਗਾ, ਪਛਾਣਿਆ ਜਾ ਸਕਦਾ ਬੜਾ ਈਜ਼ੀ। ਕੰਪਲੇਂਟ ਅਸੀਂ ਕਰਤੀ ਹੈ ਸਰ, ਇਹ 'ਚ ਚੌਂਕੀ 'ਚ ਅਸੀਂ ਨੀਅਰ ਚੌਂਕੀ ਗਏ ਸੀ, ਅਸੀਂ ਇੱਥੇ ਉਹਨਾਂ ਨੂੰ FIR ਕਰਾਤੀ ਹੈ ਤੇ ਉਹ ਬਾਕੀ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਜਿਹੜੇ ਉਹਨਾਂ ਕੋਲ ਕਲਿੱਪ ਵੀ ਹੈਗੇ ਨੇ ਤੇ ਉਹ ਕਹਿੰਦੇ ਅਸੀਂ ਦੇਖ ਕੇ ਜੋ ਵੀ ਇਹਦਾ ਹੋਇਆ ਫਿਰ ਅਸੀਂ ਤੁਹਾਨੂੰ ਦੱਸਾਂਗੇ।